ਸੰਗਤ ਨੂੰ ਬੇਨਤੀ ਹੈ, ਪੰਜਾਬ ਦੇ ਜਾਇਆਂ ਨੂੰ ਬੇਨਤੀ ਹੈ ਵੀ ਆਪਾਂ ਆਪਣੇ ਸੱਭਿਆਚਾਰ ਨੂੰ ਬਚਾਉਣ ਦੀ ਲੜਾਈ, ਆਪਣੀ ਹੋਂਦ ਨੂੰ ਬਚਾਉਣ ਦੀ ਲੜਾਈ ਲੜ ਰਹੇ ਹਾਂ। ਪੰਜਾਬੀ ਯੂਨੀਵਰਸਿਟੀ ਦੇ ਉੱਤੇ ਦਿੱਲੀ ਨੇ ਹਮਲਾ ਕੀਤਾ ਆ ਸਾਡੇ ਰਿਸੋਰਸਿਸ ਨੂੰ ਦੁਬਾਰਾ ਲੁੱਟਣ ਵਾਸਤੇ। ਕੋਈ ਅੱਜ ਦੇ ਨਹੀਂ ਲੁੱਟ ਰਹੇ ਸਾਨੂੰ ਇਹ, ਅੱਜ ਦੇ ਨਹੀਂ ਸਾਨੂੰ ਮਾਰ ਰਹੇ, ਉੱਨੀ ਸੌ ਸੰਤਾਲੀ ਤੋਂ ਬਾਅਦ ਹਰ ਰੋਜ਼ ਖਤਮ ਕਰ ਰਹੇ ਨੇ ਸਾਡੀ ਹੋਂਦ ਨੂੰ। ਆਜੋ ਭਾਈ, ਆਪਣੀ ਹੋਂਦ ਨੂੰ ਬਚਾਉਣ ਲਈ ਆਪਣੇ ਭਰਾਵਾਂ ਦਾ ਸਾਥ ਦਈਏ, ਆਪਣੀ ਯੂਨੀਵਰਸਿਟੀ ਦੇ ਅੰਦਰ ਆਪਣੇ ਨੌਜਵਾਨਾਂ ਦਾ ਸਾਥ ਦਈਏ, ਤਾਂ ਕਿ ਅਸੀਂ ਉਹਨਾਂ ਦੇ ਹਮਲਿਆਂ ਨੂੰ ਰੋਕ ਸਕੀਏ ਤੇ ਆਪਣੀ ਆਜ਼ਾਦੀ ਵਾਲੇ ਰਾਹ ਤੇ ਅੱਗੇ ਵਧੀਏ। ਗੰਦੇ ਸਿਸਟਮ, ਜਿਹੜਾ ਗੰਦਾ ਸਿਸਟਮ ਚੱਲਿਆ, ਇਹ ਤੋਂ ਆਜ਼ਾਦੀ ਲੈਣੀ ਹੈ ਭਾਈ। ਜਿਹੜਾ ਸਾਡਾ ਇਹ ਗੰਦਾ ਰਾਜ ਚੱਲਿਆ ਹੋਇਆ ਨਾ, ਇੱਕ ਅੱਛੇ ਰਾਜ ਵੱਲ ਅੱਗੇ ਵਧੀਏ, ਠੀਕ ਹੈ। ਇਸ ਕਰਕੇ ਬੇਨਤੀ ਕਰਦੇ ਹਾਂ, ਦਸ ਤਰੀਕ ਨੂੰ ਇੱਕ ਵੱਡਾ ਇਕੱਠ ਰੱਖਿਆ ਗਿਆ ਆ ਪੰਜਾਬੀ ਯੂਨੀਵਰਸਿਟੀ ਦੇ ਅੰਦਰ। ਸਾਰੀ ਸਿੱਖ ਪੰਜਾਬ ਯੂਨੀਵਰਸਿਟੀ ਦੇ ਅੰਦਰ, ਚੰਡੀਗੜ੍ਹ ਦੇ ਅੰਦਰ ਸਾਰੀ ਸਿੱਖ ਜਥੇਬੰਦੀਆਂ ਨੂੰ ਬੇਨਤੀ ਹੈ, ਕਿਸਾਨਾਂ ਦੀ ਜਥੇਬੰਦੀਆਂ ਨੂੰ, ਸਟੂਡੈਂਟ ਨੂੰ, ਜਿੰਨਾ ਵੀ ਮਹਿਕਮਾ ਸਾਰੇ ਦਾ ਸਾਰਾ, ਸਭ ਨੂੰ ਬੇਨਤੀ ਹੈ ਭਾਈ, ਤੁਹਾਡੀ ਹੋਂਦ ਦੀ ਲੜਾਈ ਆ, ਪੰਜਾਬ ਨੂੰ ਬਚਾਉਣ ਦੀ ਲੜਾਈ ਆ। ਜੇ ਅਸੀਂ ਸੰਘਰਸ਼ਾਂ ਦੇ ਰਾਹ ਤੇ ਤੁਰਾਂਗੇ ਨਾ, ਤਾਂ ਹੀ ਵੱਡੇ ਰੈਵੋਲੂਸ਼ਨ ਨਿਕਲਦੇ ਨੇ। ਰੈਵੋਲੂਸ਼ਨ ਕਿਹਨੇ ਕੱਢਣੇ ਨੇ? ਠੀਕ ਹੈ, ਉਹ ਨੌਜਵਾਨਾਂ ਨੇ ਕੱਢਣੇ ਨੇ, ਸਾਡੀ ਪੀੜ੍ਹੀ ਨੇ ਕੱਢਣੇ। ਸਾਡੀ ਆਉਣ ਵਾਲੀ ਪੀੜ੍ਹੀ ਨੇ ਕਿਹਤੋਂ ਸਿੱਖਣਾ? ਸਾਡੇ ਤੋਂ ਸਿੱਖਣਾ ਆ। ਆਪਣੇ ਬਜ਼ੁਰਗਾਂ ਨੂੰ ਅਸੀਂ ਦੱਸਣਾ ਆ ਸਾਰਿਆਂ ਨੂੰ ਵੀ ਸਾਡੇ ਨਾਲ ਸਟੇਟ ਕੀ ਕਰਦੀ ਆ, ਸਾਨੂੰ ਕਿਵੇਂ ਮਾਰਦੀ ਆ, ਕਿਵੇਂ ਗੰਦੀ ਬਿਪਰਵਾਦੀ ਸੋਚ ਸਾਨੂੰ ਹਰ ਰੋਜ਼ ਖਤਮ ਕਰਦੀ ਆ, ਕਿਵੇਂ ਬਿਪਰਵਾਦੀ ਗੰਦੀ ਸੋਚ ਸਾਡੇ ਤੇ ਜ਼ੁਲਮ ਕਰਦੀ ਆ, ਕਿਵੇਂ ਸਾਡੀ ਰਿਸੋਰਸਿਸ ਨੂੰ ਲੁੱਟਦੀ ਆ, ਕਿਵੇਂ ਦਿੱਲੀ ਸਾਨੂੰ ਹਰ ਰੋਜ਼ ਮਾਰ ਰਹੀ ਆ। ਆਜੋ ਭਾਈ, ਸਾਰੇ ਰਲ ਮਿਲ ਕੇ ਪੰਜਾਬ ਨੂੰ ਬਚਾਉਣ ਦੀ ਲੜਾਈ ਲੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੂੰ ਬੇਨਤੀ ਹੈ, ਪੰਜਾਬ ਦੇ ਜਾਇਆਂ ਨੂੰ ਬੇਨਤੀ ਹੈ ਵੀ ਆਪਾਂ ਆਪਣੇ ਸੱਭਿਆਚਾਰ ਨੂੰ ਬਚਾਉਣ ਦੀ ਲੜਾਈ, ਆਪਣੀ ਹੋਂਦ ਨੂੰ ਬਚਾਉਣ ਦੀ ਲੜਾਈ ਲੜ ਰਹੇ ਹਾਂ। ਪੰਜਾਬੀ ਯੂਨੀਵਰਸਿਟੀ ਦੇ ਉੱਤੇ ਦਿੱਲੀ ਨੇ ਹਮਲਾ ਕੀਤਾ ਆ ਸਾਡੇ ਰਿਸੋਰਸਿਸ ਨੂੰ ਦੁਬਾਰਾ ਲੁੱਟਣ ਵਾਸਤੇ। ਕੋਈ ਅੱਜ ਦੇ ਨਹੀਂ ਲੁੱਟ ਰਹੇ ਸਾਨੂੰ ਇਹ, ਅੱਜ ਦੇ ਨਹੀਂ ਸਾਨੂੰ ਮਾਰ ਰਹੇ, ਉੱਨੀ ਸੌ ਸੰਤਾਲੀ ਤੋਂ ਬਾਅਦ ਹਰ ਰੋਜ਼ ਖਤਮ ਕਰ ਰਹੇ ਨੇ ਸਾਡੀ ਹੋਂਦ ਨੂੰ। ਆਜੋ ਭਾਈ, ਆਪਣੀ ਹੋਂਦ ਨੂੰ ਬਚਾਉਣ ਲਈ ਆਪਣੇ ਭਰਾਵਾਂ ਦਾ ਸਾਥ ਦਈਏ, ਆਪਣੀ ਯੂਨੀਵਰਸਿਟੀ ਦੇ ਅੰਦਰ ਆਪਣੇ ਨੌਜਵਾਨਾਂ ਦਾ ਸਾਥ ਦਈਏ, ਤਾਂ ਕਿ ਅਸੀਂ ਉਹਨਾਂ ਦੇ ਹਮਲਿਆਂ ਨੂੰ ਰੋਕ ਸਕੀਏ ਤੇ ਆਪਣੀ ਆਜ਼ਾਦੀ ਵਾਲੇ ਰਾਹ ਤੇ ਅੱਗੇ ਵਧੀਏ। ਗੰਦੇ ਸਿਸਟਮ, ਜਿਹੜਾ ਗੰਦਾ ਸਿਸਟਮ ਚੱਲਿਆ, ਇਹ ਤੋਂ ਆਜ਼ਾਦੀ ਲੈਣੀ ਹੈ ਭਾਈ। ਜਿਹੜਾ ਸਾਡਾ ਇਹ ਗੰਦਾ ਰਾਜ ਚੱਲਿਆ ਹੋਇਆ ਨਾ, ਇੱਕ ਅੱਛੇ ਰਾਜ ਵੱਲ ਅੱਗੇ ਵਧੀਏ, ਠੀਕ ਹੈ। ਇਸ ਕਰਕੇ ਬੇਨਤੀ ਕਰਦੇ ਹਾਂ, ਦਸ ਤਰੀਕ ਨੂੰ ਇੱਕ ਵੱਡਾ ਇਕੱਠ ਰੱਖਿਆ ਗਿਆ ਆ ਪੰਜਾਬੀ ਯੂਨੀਵਰਸਿਟੀ ਦੇ ਅੰਦਰ। ਸਾਰੀ ਸਿੱਖ ਪੰਜਾਬ ਯੂਨੀਵਰਸਿਟੀ ਦੇ ਅੰਦਰ, ਚੰਡੀਗੜ੍ਹ ਦੇ ਅੰਦਰ ਸਾਰੀ ਸਿੱਖ ਜਥੇਬੰਦੀਆਂ ਨੂੰ ਬੇਨਤੀ ਹੈ, ਕਿਸਾਨਾਂ ਦੀ ਜਥੇਬੰਦੀਆਂ ਨੂੰ, ਸਟੂਡੈਂਟ ਨੂੰ, ਜਿੰਨਾ ਵੀ ਮਹਿਕਮਾ ਸਾਰੇ ਦਾ ਸਾਰਾ, ਸਭ ਨੂੰ ਬੇਨਤੀ ਹੈ ਭਾਈ, ਤੁਹਾਡੀ ਹੋਂਦ ਦੀ ਲੜਾਈ ਆ, ਪੰਜਾਬ ਨੂੰ ਬਚਾਉਣ ਦੀ ਲੜਾਈ ਆ। ਜੇ ਅਸੀਂ ਸੰਘਰਸ਼ਾਂ ਦੇ ਰਾਹ ਤੇ ਤੁਰਾਂਗੇ ਨਾ, ਤਾਂ ਹੀ ਵੱਡੇ ਰੈਵੋਲੂਸ਼ਨ ਨਿਕਲਦੇ ਨੇ। ਰੈਵੋਲੂਸ਼ਨ ਕਿਹਨੇ ਕੱਢਣੇ ਨੇ? ਠੀਕ ਹੈ, ਉਹ ਨੌਜਵਾਨਾਂ ਨੇ ਕੱਢਣੇ ਨੇ, ਸਾਡੀ ਪੀੜ੍ਹੀ ਨੇ ਕੱਢਣੇ। ਸਾਡੀ ਆਉਣ ਵਾਲੀ ਪੀੜ੍ਹੀ ਨੇ ਕਿਹਤੋਂ ਸਿੱਖਣਾ? ਸਾਡੇ ਤੋਂ ਸਿੱਖਣਾ ਆ। ਆਪਣੇ ਬਜ਼ੁਰਗਾਂ ਨੂੰ ਅਸੀਂ ਦੱਸਣਾ ਆ ਸਾਰਿਆਂ ਨੂੰ ਵੀ ਸਾਡੇ ਨਾਲ ਸਟੇਟ ਕੀ ਕਰਦੀ ਆ, ਸਾਨੂੰ ਕਿਵੇਂ ਮਾਰਦੀ ਆ, ਕਿਵੇਂ ਗੰਦੀ ਬਿਪਰਵਾਦੀ ਸੋਚ ਸਾਨੂੰ ਹਰ ਰੋਜ਼ ਖਤਮ ਕਰਦੀ ਆ, ਕਿਵੇਂ ਬਿਪਰਵਾਦੀ ਗੰਦੀ ਸੋਚ ਸਾਡੇ ਤੇ ਜ਼ੁਲਮ ਕਰਦੀ ਆ, ਕਿਵੇਂ ਸਾਡੀ ਰਿਸੋਰਸਿਸ ਨੂੰ ਲੁੱਟਦੀ ਆ, ਕਿਵੇਂ ਦਿੱਲੀ ਸਾਨੂੰ ਹਰ ਰੋਜ਼ ਮਾਰ ਰਹੀ ਆ। ਆਜੋ ਭਾਈ, ਸਾਰੇ ਰਲ ਮਿਲ ਕੇ ਪੰਜਾਬ ਨੂੰ ਬਚਾਉਣ ਦੀ ਲੜਾਈ ਲੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।